ਗਾਲੀਏ ਚ ਨਹੀਂ ਆਣਾ ਤੇ ਜਗੜੇ ਹੋ ਕੀ ਕਰਨ ਅੱਜ ਇੱਥੇ ਕਾਂਗਰਸ ਦਾ ਪ੍ਰਧਾਨ ਤੇ ਇੱਥੇ ਹਲਕੇ ਦਾ ਜਿਹੜਾ ਹੈਗਾ ਜਿਹੜਾ ਖੜਾ ਹੋਇਆ ਨਮਾਇੰਦਾ ਉਹ ਆਇਆ ਰਾਜਾ ਵੜੰਗ ਰਾਜਾ ਵੜੰਗ ਨੂੰ ਇਹ ਚੀਜ਼ ਮੈਂ ਕਹਿਣਾ ਚਾਹਦੀ ਆ ਕਿ ਰਾਜਾ ਵੜੰਗ ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ ਕਿਉਂਕਿ ਇਹ ਕਾਤਲ ਉਹ ਖੂਨੀ ਪੰਜਾ ਜਿਨੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕੀਤਾ ਉਹ ਇੰਦਰਾ ਗਾਂਧੀ ਜਿਨੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਟੋਪਾਂ ਤੇ ਡੰਕਾਂ ਦੇ ਨਾਲ ਹਮਲੇ ਕਰਕੇ ਟਾ ਟੈਰੀ ਕੀਤਾ ਤੇ ਤੂੰ ਜਾ ਕੇ ਹੰਦਵਾੜੇ ਦੇ ਵਿੱਚ ਉਥੇ ਉਹ ਕਮਲਨਾਥ ਨੂੰ ਕਲੀਨ ਚਿੱਟ ਦੇਨੇ ਕਿ ਉਹ નિર્ਦੋਸ਼ ਹੈਗਾ ਰਾਜਾ ਵੜਿੰਗ ਤੇਰੀ ਕੋਈ ਭੈਣ ਵਿਦਵਾਨੀ ਹੋਈ ਤੇਰੀ ਕੋਈ ਮਾਂ ਵਿਦਵਾਨੀ ਹੋਈ ਤੂੰ ਕੋਈ ਕਿਸੇ ਬੱਚੇ ਨੂੰ ਯਤੀਮ ਹੋਇਆ ਆਪਣੀ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ ਤਾਂ ਤੂੰ ਇਹ ਬਿਆਨ ਦਿੱਤਾ ਕਿਉਂਕਿ ਉੱਥੇ ਪੱਤਰਕਾਰਾਂ ਨੇ ਸਾਰੀ ਸੱਚਾਈ ਸਾਹਮਣੇ ਦੱਸੀ ਕਿ ਕਿਵੇਂ ਰਿਕਾਬ ਗਾਇਨ ਸਾਹਿਬ ਦੇ ਸਾਹਮਣੇ ਤਿੰਨ ਸਿੱਖਾਂ ਦੇ ਕਤਲੇਆਮ ਹੋਏ ਅੱਜ ਮੈਂ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਆ ਕਿ ਰਾਜਾ ਵੜਿੰਗ ਤੇਰੀ ਵੋਠੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ ਓਏ ਕਾਤਲ ਪੰਜਾ ਇਹ ਖੂਨੀ ਪੰਜਾ ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਤੇ ਪੰਜੇ ਨਾਲ ਮਲਾਉਂਦੇ ਹੋ ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਉਤਾਰਿਆ ਤੇ ਤੁਹਾਡਾ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ ਜਿਨ੍ਹਾਂ ਹਜ਼ਾਰਾਂ નિર્ਦੋਸ਼ ਸਿੰਘਾਂ ਸਿੰਘਣੀਆਂ ਪਛੰਗੀਆਂ ਦੇ ਕਤਲੇਆਮ ਕੀਤੇ ਦਰਬਾਰ ਸਾਹਿਬ ਤੇ ਟੁਪ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ ਇਹ ਆਈ ਜਿਹੜਾ ਕਾਤਲ ਕੀ ਆ ਰਿਆ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਦੀ ਆ ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਰਾਜਾ ਬੜੰਗ ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ ਇਹ ਸਾਰਾ ਕਾਫਲਾ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਇਹਦਾ ਅਸੀਂ ਬਾਈਕਾਟ ਕਰਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ ਤੁਹਾਡੇ ਚੈਨਲਾਂ ਦੇ ਮੱਧਿਅਮ ਦੇ ਨਾਲ ਇਹ ਇਨਾ ਕਾਤਲਾਂ ਤੋਂ ਬੱਚੋ ਜੋ 84 ਵੀ ਸਾਡੇ ਨਾਲ ਹੋਇਆ ਰੱਬ ਨਾ ਕਰੇ ਕਿਸੇ ਦਸ਼ਮਨ ਨਾਲ ਵੀ ਹੋਵੇ ਇਹ ਕਾਤਲ ਕਾਂਗਰਸੀਆਂ ਇਹ ਕੁਰਸੀ ਦੇ ਪਿੱਛੇ ਇਹਨਾਂ ਨੂੰ ਕੋਈ ਮਾਂ ਦੀ ਇੱਜ਼ਤ ਨਹੀਂ ਕੋਈ ਭੈਣ ਦੀ ਇੱਜ਼ਤ ਨਹੀਂ ਕੋਈ ਧੀ ਦੀ ਇੱਜ਼ਤ ਨਹੀਂ ਨਾ ਕਾਤਲਾਂ ਤੋਂ ਬੱਚੋ ਕੰਮ ਕੀ ਵੀ ਹੋਇਆ ਕੰਮ ਕੀ Subscribe to One India channel and never miss an update.